ਲੰਗਰ ਛਕ ਕੇ ਭਾਜੀ, ਲੰਗਰ ਛਕ ਕੇ ਜੀ, ਕੜੀ ਚੌਲ ਛਕ ਕੇ ਜੀ।
ਹੋਵੇ ਪਾਣੀ ਦੀ ਰੁਕਾਵਟ, ਇਹ ਪੰਜਾਬੀ ਨਹੀਂ ਮੰਨਦੇ ਥਕਾਵਟ। ਸਾਥੀਓ, ਬੁਰਜ ਟਹਿਲਦਾਸ ਤੋਂ ਤਸਵੀਰਾਂ ਦਿਖਾ ਰਹੇ ਹਾਂ। ਥਾਂ ਥਾਂ ਤੇ ਲੰਗਰ ਲੱਗੇ ਹੋਏ ਆ। ਤੁਸੀਂ ਦੇਖ ਪਾ ਰਹੇ ਹੋ ਕਿ ਨਾਲ ਦੀ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਲੰਘੀ ਜਾਂਦੀਆਂ। ਹਾਲਾਂਕਿ ਪ੍ਰਸ਼ਾਸਨ ਵੱਲੋਂ ਬਹੁਤੀਆਂ ਫੈਸਿਲਿਟੀਆਂ ਨਹੀਂ ਆ, ਕੋਈ ਬਹੁਤੀਆਂ ਫਲੱਡ ਲਾਈਟਾਂ ਨਹੀਂ ਲੱਗੀਆਂ ਹੋਈਆਂ, ਟਰੈਕਟਰ ਦੀ ਲਾਈਟ 'ਚ ਹੀ ਰੋਟੀ ਖਾਈ ਜਾਂਦੇ ਆ। ਦੂਰੋਂ ਦਰਾਡਿਓਂ ਲੋਕਾਂ ਨੇ ਸਪੈਸ਼ਲ ਟਰੈਕਟਰ ਟਰਾਲੀਆਂ ਜਿਹੜੀਆਂ ਲੰਗਰ ਕਰਕੇ ਹੀ ਲਾ ਦਿੱਤੀਆਂ। ਇਹ ਬਾਬੇ ਨਾਨਕ ਦੇ ਸਬਰ ਸੰਤੋਖ 'ਚ ਤੇ ਰੱਬ ਦਾ ਸ਼ੁਕਰ ਮਨਾਉਣ ਵਾਲੇ ਲੋਕ ਨੇ। ਇਹ ਤਾਂ ਉਹ ਲੋਕ ਨੇ ਜਦੋਂ ਕਰੋਨਾ ਸੀਗਾ, ਜਦੋਂ ਕਿਸਾਨੀ ਅੰਦੋਲਨ ਸੀਗੀ, ਇਹਨਾਂ ਨੇ ਉਦੋਂ ਲੰਗਰ ਲਾ ਦਿੱਤੇ, ਤਾਂ ਹੁਣ ਕਿਹੜੀ ਗੱਲ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਦੁਸ਼ਮਣਾਂ ਨੂੰ ਲੰਗਰ ਖਿਲਾਇਆ ਤੇ ਹੁਣ ਆਪਣੇ ਭੈਣ ਭਰਾਵਾਂ ਨੂੰ ਤਾਂ ਖਿਲਾਉਣਗੇ ਔਰ ਲੰਗਰ ਖਾ ਰਹੇ ਆ। ਇਹ ਲੰਗਰ ਸਿਰਫ ਲੰਗਰ ਨਹੀਂ ਆ, ਇਹ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਦਾਤ ਹੈ। ਇਹ ਜਿਹੜੀਆਂ ਵਿਟਾਮਿਨਸ ਦੀਆਂ ਗੋਲੀਆਂ, ਉਹਨਾਂ ਵੀ ਜ਼ਿਆਦਾ ਤਾਕਤ ਹੈ। ਸਬਰ ਸੰਤੋਖ ਵਾਲਾ ਇਹ ਜਿਹੜਾ ਲੰਗਰ ਹੈ, ਇਹ ਇੱਕ ਅਲੌਕਿਕ ਇਹਨਾਂ ਨੂੰ ਤਾਕਤ ਮਿਲਦੀ ਹੈ, ਕਿਉਂਕਿ ਜਦੋਂ ਨਾਲ ਜੈਕਾਰਾ ਬੁਲਾਇਆ ਜਾਂਦਾ ਹੈ, ਜਦੋਂ ਕਿਹਾ ਜਾਂਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਔਰ ਅੰਦਰ ਜਿਹੜਾ ਜੋਸ਼ ਪੈਦਾ ਹੁੰਦਾ ਉਹਦੇ ਨਾਲ ਅਸਲੀ ਜਿਹੜੇ ਬੰਨ ਵੱਜਦੇ ਆ। ਸੋ ਇਹ ਸਬਰ ਸੰਤੋਖ ਸ਼ੁਕਰ ਵਾਲੇ ਨੇ, ਨਿਰਭਉ ਨਿਰਵੈਰ ਵਾਲੇ ਨੇ, ਬਾਬੇ ਨਾਨਕ ਦੇ ਉਪਾਸ਼ਕ ਨੇ ਔਰ ਬਾਬੇ ਨਾਨਕ ਦੀ ਧਰਤੀ ਇਹਨਾਂ ਨੇ ਰਲ ਮਿਲ ਕੇ ਬੰਨ ਲਾ ਲੈਣੇ ਆ। ਔਰ ਜਿਹੜੇ ਭਰਾ ਲੰਗਰ ਥਾਂ ਥਾਂ ਤੋਂ ਪਕਾ ਕੇ ਲੈ ਕੇ ਆਏ ਆ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਵੱਖੋ ਵੱਖ ਟਰਾਲੀਆਂ ਜਿਹੜੀਆਂ ਸਪੈਸ਼ਲ ਟਰਾਲੀਆਂ ਲੰਗਰ ਲਈ ਲਗਾ ਦਿੱਤੀਆਂ। ਜਿਹੜੇ ਭਰਾ ਤੁਸੀਂ ਦੇਖੋ ਉੱਥੇ ਔਖੇ ਮੀਂਹ 'ਚ ਵੀ, ਮਤਲਬ ਇੱਕ ਪਾਸੇ ਬੰਨ ਬੰਨਣਾ, ਇੱਕ ਪਾਸੇ ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ, ਇੱਕ ਪਾਸੇ ਜਗ੍ਹਾ ਬਹੁਤ ਘੱਟ ਹੈ, ਉਹਦੇ ਵਿੱਚ ਵੀ ਹਨੇਰੇ 'ਚ ਵੀ ਲੰਗਰ ਛਕ ਰਹੇ ਆ ਤੇ ਲੰਗਰ ਵਰਤਾ ਰਹੇ ਆ। ਛਕਣਾ ਵੀ ਔਖਾ ਕਿਉਂਕਿ ਜਗ੍ਹਾ ਬਹੁਤ ਕੰਜਸਟਡ ਹੈ, ਖੜਨਾ ਵੀ ਔਖਾ ਤੇ ਵਰਤਾਣਾ ਉਸ ਤੋਂ ਵੀ ਔਖਾ। ਜਿਹੜੇ ਵਰਤਾ ਰਹੇ ਆ, ਜਿਹੜੇ ਛਕ ਰਹੇ ਆ, ਸਾਰਿਆਂ ਨੂੰ ਦਿਲੋਂ ਸਲਾਮ ਹੈ। ਔਰ ਨਾ ਇਹ ਘਬਰਾਉਣ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ। ਹਾਲਾਂਕਿ ਥੋੜੀ ਬਹੁਤੀ ਜਿਹੜੀ ਕੁਦਰਤ ਵੱਲੋਂ ਪ੍ਰੀਖਿਆ ਲਈ ਜਾ ਰਹੀ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਕਿ ਸਰਕਾਰਾਂ ਦੀ ਅਣਗਹਿਲੀ ਹੈ ਤਾਂ ਕੁਦਰਤ ਵੱਲੋਂ ਪ੍ਰੀਖਿਆ ਲਈ ਜਾ ਰਹੀ ਹੈ, ਲੇਕਿਨ ਸਾਡੇ ਪੰਜਾਬੀ ਪਾਸ ਹੋਣਗੇ। ਬਹੁਤ ਸ਼ਲਾਘਾ। ਇਹ ਤੁਸੀਂ ਲੰਗਰ ਦੀਆਂ ਤਸਵੀਰਾਂ ਦੇਖੋ, ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਤੁਸੀਂ ਦੇਖੋਗੇ ਕਿ ਪੰਜਾਬੀ ਪੰਜਾਬੀ ਦੀ ਬਾਂਹ ਫੜਦਾ, ਪੰਜਾਬੀ ਦਾ ਦੁਸ਼ਮਣਾਂ ਨਾਲ ਖੜ ਜਾਂਦਾ ਤਾਂ ਆਪਣੇ ਨਾਲ ਖੜਦਾ ਤਾਂ ਸੁਭਾਵਿਕ ਹੀ ਹੈ।
ਕੜੀ ਚੌਲ ਛਕ ਕੇ ਜੀ, ਲੰਗਰ ਛਕ ਕੇ ਭਾਜੀ, ਲੰਗਰ ਛਕ ਕੇ ਜੀ।
ਭਾਜੀ, ਕਿਹੜੇ ਪਿੰਡੋਂ ਆਏ, ਕੀ ਨਾਮ ਆਪਣਾ?
ਭਾਈ ਆਪਣਾ ਇੰਦਰ ਜੀ, ਆਪਣਾ ਪਿੰਡ ਬੁਰਜ ਟਹਿਲ ਦਾ ਸੀ।
ਓਕੇ, ਇੱਥੇ ਅੱਛਾ ਬੁਰਜ ਟਹਿਲ ਦਾਸ ਤੋਂ ਹੀ ਆ ਤੁਸੀਂ। ਹਾਂਜੀ, ਲੰਗਰ ਦੀ ਸੇਵਾ ਨਿਭਾ ਰਹੇ ਆ ਫਿਰ ਹੈਂ?
ਹਾਂਜੀ, ਲੰਗਰ ਦੀ ਸੇਵਾ ਭਾਜੀ ਨੂੰ ਆ ਰਹੇ ਹਾਂ।
ਇਸ ਵੇਲੇ ਇਦਾਂ ਦੇ ਹੋਇਆ ਜੀ, ਇੱਥੋਂ ਹਟਦਾ ਚੋਰਾਂ ਵਾਂਗੂ ਗਾਹਾਂ ਟੱਕ ਦੇ ਲੈਂਦਾ, ਉਦੋਂ ਇੱਥੋਂ ਕਰਦੇ ਆ ਬੰਦ, ਗਾਹਾਂ ਦੇ ਲੈਂਦਾ। ਹਾਲਾਤ ਇਸ ਵੇਲੇ ਬਹੁਤ ਮਾੜੇ ਆ।
ਸਥਿਤੀ ਬਹੁਤ ਮਾੜੀ ਹੈ ਜੀ।
ਇਹ ਸਰਕਾਰ ਬੰਦੇ ਜਿਹੜੇ ਬਾਹਰਲੇ ਬਹੁਤ ਸਾਡੀ ਸਹਾਇਤਾ ਕਰਨ ਲੱਗੇ ਆ।
ਬਾਹਰਲੇ ਪਿੰਡਾਂ ਤੋਂ ਬਹੁਤ ਸਹਾਇਤਾ ਮਿਲ ਰਹੀ ਹੈ ਜੀ।
ਬਾਹਰ ਪੰਡੇ ਬਹੁਤ ਦੂਰੋਂ ਦੂਰੋਂ ਬੰਦੇ ਆ ਕੇ, ਗੜ੍ਹਸ਼ੰਕਰ, ਹੁਸ਼ਿਆਰਪੁਰ, ਇੱਧਰੋਂ ਦੂਰੋਂ ਦੂਰੋਂ ਰੋਪੜ ਤੇ ਦੁਨੀਆ ਆ ਕੇ ਸੇਵਾ ਕਰਨ ਲੱਗੀ ਆ।
ਤੇ ਉਹਨਾਂ ਦੀ ਸੇਵਾ ਲਈ ਤੁਸੀਂ ਲੰਗਰ 'ਚ ਹਾਜ਼ਰ ਆ?
ਹਾਂਜੀ, ਉਹਨਾਂ ਦੀ ਸੇਵਾ ਲਈ ਲੰਗਰ ਦੇ ਵਿੱਚ ਹਾਜ਼ਰ ਹਾਂ ਜੀ। ਹਾਂਜੀ, ਲੰਗਰ ਆ ਰਿਹਾ ਜੀ। ਬਾਹਰੋਂ ਬਹੁਤ ਥੈਲੇ ਭਰ ਭਰ ਆ ਰਹੇ ਆ ਜੀ।
ਥੈਲੇ, ਗੱਡੀਆਂ, ਰੇਤਾ, ਮਿੱਟੀ ਜੋ ਵੀ ਕਿਸੇ ਦਾ ਹੱਥ ਆਉਂਦਾ ਲਈ ਆਉਂਦੇ ਆ ਜੀ।
ਗੱਡੀਆਂ, ਲੰਗਰ, ਕੋਈ ਲੰਗਰ ਵੀ ਲੈ ਕੇ ਆ ਰਿਹਾ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਜੀ।
ਇੰਨੀ ਸਰਕਾਰ ਨਹੀਂ ਕਰ ਰਹੀ ਜਿੰਨੇ ਬਾਹਰਲੇ ਸਾਡੇ ਭਾਈ ਸੇਵਾ ਕਰਨ ਲੱਗੇ ਆ ਦੁਨੀਆ, ਉਹਨਾਂ ਦੇ ਸਹਿਯੋਗ ਨਾਲ ਬੇੜਾ ਪਾਰ ਹੋਣ ਲੱਗਾ ਆ।
ਜੀ ਠੀਕ ਹੈ ਜੀ।
ਹਾਂਜੀ, ਲੰਗਰ ਰਾਜ ਸਾਹਿਬ ਤੋਂ ਜੀ ਤੇ ਆਪਣੇ ਬਲਾਚੌਰ ਤੋਂ ਜੀ।
ਬਲਾਚੌਰ, ਚੱਕ ਸਿੰਘੇ ਤੋਂ, ਚੱਕ ਦਾ ਨਾੜ ਆਪੜ ਤੋਂ ਜੀ, ਬੇਗੋਵਾਲ, ਫਾਂਬੜਾ, ਇਹਨਾਂ ਪਿੰਡਾਂ ਤੋਂ ਲੰਗਰ ਆ ਰਿਹਾ ਜੀ। ਇਹਨਾਂ ਦੀ ਬਹੁਤ ਵੱਡੀ ਸੇਵਾ ਹੈ ਜੀ। ਪਿੰਡ ਬੁਰਜ ਦੇ ਸਰਪੰਚ ਵੱਲੋਂ ਲੰਗਰ ਲੱਗਾ ਹੈ ਜੀ।
ਚੱਲ ਰਿਹਾ ਜੀ।
ਚਾਹ ਦਾ ਵੀ ਲੰਗਰ ਨਾਲ ਚੱਲ ਰਿਹਾ ਜੀ।
ਚਾਹ ਦਾ ਚੱਲ ਰਿਹਾ ਜੀ।
ਬਾਪੂ ਜੀ, ਕਿਹੜਾ ਪਿੰਡ ਤੁਹਾਡਾ?
ਅਸੀਂ ਰੋੜਕੇ ਤੋਂ ਆਏ ਆ ਬਾਈ ਐਫਸੀ।
ਹਾਂਜੀ ਵੀਰੇ, ਕੀ ਕਹਿੰਦੇ?
ਅਸੀਂ ਬੜੇ ਰੋੜਕੇ ਤੋਂ ਆਏ ਆ, ਬਾਈ ਐਫਸੀ ਜਿਹੜੀ ਹੈ।
ਹਾਂਜੀ ਹਾਂਜੀ।
ਉਹਨਾਂ ਫੁੱਟਬਾਲ ਕਲੱਬ, ਉੱਥੇ ਆਏ ਆ ਜੀ। ਸਾਡੀਆਂ 10 ਟਰਾਲੀਆਂ ਆ ਗਈਆਂ ਤੇ ਹੁਣ
ਡਟੇ ਹੋਏ ਆ, ਡਟੇ ਹੋਏ ਆ ਸੇਵਾ 'ਚ ਡਟੇ ਹੋਏ ਆ।
ਸੇਵਾ ਦੇ ਹੋਰ ਮਗਰ ਤਿਆਰ ਹੁੰਦੀਆਂ ਟਰਾਲੀਆਂ ਨਾਲ ਹੀ ਸਵੇਰੇ ਆ ਜਾਣੀਆਂ।
ਠੀਕ ਹੈ ਜੀ। ਬਾਪੂ ਜੀ, ਕਿਹੜਾ ਪਿੰਡ ਤੁਹਾਡਾ?
ਬੁਰਜ ਟਹਿਲਦਾਸ ਸੀ।
ਅੱਛਾ, ਇਸ ਬੁੱਲ ਟਾਇਰ ਵੱਲ। ਠੀਕ ਹੈ, ਲੰਗਰ ਦੀ ਸੇਵਾ ਨਿਭਾ ਰਹੇ ਆ ਫਿਰ?
ਹਾਂਜੀ ਹਾਂਜੀ, ਹੱਥ ਜੋੜ ਕੇ ਸੰਗਤ ਨੂੰ ਲੰਗਰ ਦੀ ਸੇਵਾ ਕਰਨ ਲੱਗੇ ਆ ਜੀ। ਹਾਂਜੀ।
ਠੀਕ ਹੈ ਜੀ।
ਲੰਗਰ ਛਕ ਕੇ ਭਾਜੀ, ਲੰਗਰ ਛਕ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਸੇਮ ਸਿੰਘ, ਪਿੰਡ ਸਮਾਨਪੁਰ ਤੋਂ। ਅਸੀਂ ਲੰਗਰ ਦੀ ਸੇਵਾ ਡੇਲੀ ਕਰ ਰਹੇ ਹਾਂ ਜੀ। ਜੋ ਲੰਗਰ ਦੀ ਸੇਵਾ ਚੱਲ ਰਹੀ ਹੈ ਸਾਰੇ ਭਰਾਵਾਂ ਦੇ ਸੰਯੋਗ ਦੇ ਨਾਲ, NRI ਭਰਾਵਾਂ ਦੇ ਸੰਯੋਗ ਦੇ ਨਾਲ। ਇੱਕ ਅਸੀਂ ਤਾਂ ਜਰੀਆ ਆ ਸਿਰਫ, ਮੋਹਰੇ ਮਾਇਆ ਸਾਰੀ NRI ਭਰਾਵਾਂ ਦੀ ਲੱਗ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਅਸੀਂ ਸਮਾਨਪੁਰ ਤੋਂ ਆਏ ਹਾਂ ਜੀ। ਅਸੀਂ ਕੱਲ੍ਹ ਗਏ ਸੀ ਢੈਂਗੜਪੁਰ, ਉੱਥੇ ਇੱਦਾਂ ਬ੍ਰੈਡ ਪਕੌੜੇ ਵਗੈਰਾ, ਦੁੱਧ ਦਾ ਲੰਗਰ ਲੈ ਕੇ ਗਏ ਸੀਗੇ ਜੀ। ਅੱਜ ਸਾਨੂੰ ਇੱਧਰ ਜ਼ਰੂਰੀ ਲੱਗਿਆ, ਅਸੀਂ ਅੱਜ ਇੱਧਰ ਆ ਗਏ ਬੁਰਜ ਫਾਂਬੜੇ। ਇਸੇ ਇੱਦਾਂ ਕੜੀ ਚੌਲ ਦਾ ਲੰਗਰ ਲੈ ਕੇ ਆਏ ਜੀ। ਨਾਲ ਸਾਡੀਆਂ ਟਰੈਲੀਆਂ ਰੇਤੇ ਦੀਆਂ 2-3 ਭਰੀਆਂ ਆ ਜੀ। ਥੈਲੇ ਮੁੰਡਿਆਂ ਨੇ, ਪਿੰਡ ਨੌਜਵਾਨਾਂ ਨੇ ਭਰੇ, ਨਾਲ ਬੀਬੀਆਂ ਲੱਗੀਆਂ ਸਾਡੇ ਪਿੰਡ ਦੀਆਂ ਬਹੁਤ ਜ਼ਿਆਦੀਆਂ। ਪਰਸੋਂ ਚੌਥ ਦੇ ਥੈਲੇ ਭਰ ਰਹੇ ਆ, 2-3 ਦਿਨ ਤੋਂ ਥੈਲੇ। ਪਰਸੋਂ ਅਸੀਂ ਇੱਥੇ ਟਰੈਲੀਆਂ ਲੈ ਕੇ ਆਏ ਸੀ 3-4, ਉਦੋਂ ਸਾਨੂੰ ਲੱਗਿਆ ਉਦੋਂ ਸਹੀ ਸੀਗਾ ਬੰਨ। ਕੱਲ ਯਾਨੀ ਕਿ ਕਹਿੰਦੇ ਸਾਰਾ ਹੀ ਅੱਜ ਸਾਰਾ ਹੀ ਵਿੱਚ।
ਹਾਂਜੀ, ਰਾਤ ਟਾਈਮ ਹੋ ਗਿਆ ਜੀ। ਇਹ ਰਾਤ ਹੋਇਆ, ਪਹਿਲਾਂ ਬਿਲਕੁਲ ਸਹੀ ਸੀ। ਅਸੀਂ ਪਰਸੋਂ ਵੀ ਆਏ ਸੀ ਟਰੈਲੀ ਲੈ ਕੇ ਤੇ ਔਰ ਉਸ ਤੋਂ ਬਾਅਦ ਵਿੱਚ ਅੱਜ ਲੰਗਰ ਲੈ ਕੇ ਆਏ ਆ। ਪਿੰਡ ਦੇ ਨੌਜਵਾਨਾਂ ਦਾ ਬਹੁਤ ਸਹਿਯੋਗ ਆ ਜੀ ਤੇ ਪੰਚਾਇਤ, ਗ੍ਰਾਮ ਪੰਚਾਇਤ ਦਾ ਬਹੁਤ ਸਹਿਯੋਗ ਆ ਸਾਨੂੰ ਤੇ ਰਲ ਮਿਲ ਕੇ ਸਾਰੇ ਆਪਣੀ ਤਨਦੇਹੀ ਨਾਲ ਸਾਰੇ ਸੇਵਾ ਨਿਭਾ ਰਹੇ ਆ।
ਇੱਕੋ ਟਰੈਲੀ ਵਿੱਚ ਚਾਰ ਟਰੈਲੀਆਂ ਪਾ ਕੇ ਲੈ ਕੇ ਆ ਰਹੇ ਸਾਡੇ ਮੁੰਡੇ।
ਚਾਰ ਚਾਰ ਟਰਾਲੀਆਂ ਪਾ ਰਹੇ ਜੀ ਔਰ 5-4 ਦਿਨ ਤੋਂ ਲਗਾਤਾਰ ਇਹ ਸੇਵਾ ਕਰ ਰਹੇ ਆ ਔਰ ਸਾਡੀਆਂ ਬੀਬੀਆਂ ਦਾ ਬਹੁਤ ਸਹਿਯੋਗ ਆ ਨਰੇਗਾ ਵਾਲੀਆਂ ਦਾ ਜੀ ਤੇ ਬਾਕੀ NRI ਵੀਰਾਂ ਦਾ ਵੀ ਬਹੁਤ ਸਹਿਯੋਗ ਆ ਜੀ। ਤੇ ਅਸੀਂ ਤਾਂ ਪਰਮਾਤਮਾ ਅੱਗੇ ਇਹ ਦੁਆ ਕਰਦੇ ਆ, ਜਿੰਨੇ ਵੀ ਪਬਲਿਕ ਸਾਰੀ ਸੇਵਾ ਕਰ ਰਹੀ ਆ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤੰਦਰੁਸਤੀ ਬਖਸ਼ੇ।